ਦੱਸ ਦਿਓ ਜੀ, ਫਲੈਗ ਮਾਰਚ ਦਾ ਕੀ ਮਕਸਦ ਹੈਗਾ, ਕੀ ਕਹਿਣਾ?
ਇਹ ਫਲੈਗ ਮਾਰਚ ਜਿਹੜਾ ਹੈਗਾ, ਜਿਹੜੀ ਆਉਣ ਵਾਲੀਆਂ ਲੋਕ ਸਭਾ ਇਲੈਕਸ਼ਨ ਆ ਨੇ, ਉਹਦੇ ਮੱਦੇਨਜ਼ਰ ਜਿਹੜੀ ਹੈਗੀ ਹੈ ਥੋੜੀ ਸਖਤਾਈ ਕੀਤੀ ਜਾ ਰਹੀ ਹੈ। ਜਿਹੜੀ ਐਂਟੀ ਸੋਸ਼ਲ ਐਲੀਮੈਂਟਸ ਨੇ, ਉਹਨਾਂ ਤੇ ਥੋੜਾ ਜਿਹਾ ਦਬਾਅ ਬਣਾਉਣ ਲਈ, ਪ੍ਰੈਸ਼ਰ ਬਣਾਉਣ ਲਈ ਜਿਹੜਾ ਹੈਗਾ ਸਾਡੀ ਫੋਰਸ ਵੱਲੋਂ, ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਫਲੈਗ ਮਾਰਚ ਕੀਤਾ ਗਿਆ। ਸੋ ਆਉਂਦੇ ਦਿਨਾਂ 'ਚ ਵੀ ਜਿਹੜਾ ਹੈਗਾ ਇਸ ਤਰ੍ਹਾਂ ਹੀ ਪ੍ਰੋਪਰ ਜਿਹੜੀ ਸਿਕਿਉਰਿਟੀ ਹੈ ਜਾਂ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਨੇ, ਉਹਨਾਂ ਤੇ ਦਬਾਅ ਰੱਖਣ ਲਈ ਉਹਨਾਂ ਤੇ ਇਹੋ ਜਿਹਾ ਕੋਈ ਕੋਈ ਘਟਨਾ ਨਾ ਹੋਵੇ, ਜਿਹੜਾ ਅਮਨ ਅਮਾਨ ਬ- ਬਹਾਲ ਰੱਖਣ ਲਈ ਜਿਹੜਾ ਇਹੋ ਜਿਹੇ ਜਿਹੜੇ ਫਲੈਗ ਮਾਰਚ ਨੇ ਉਹ ਕੀਤੇ ਜਾਣਗੇ।
ਸਰ, ਰਾਤ ਦੀ ਚੈਕਿੰਗ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ?
ਹਾਂ, ਬਿਲਕੁਲ ਇਸੇ ਤਰ੍ਹਾਂ ਹੀ ਰਾਤ ਦੀਆਂ ਜਿਹੜੀਆਂ ਪੀਸੀਆਰਸ ਨੇ, ਗੱਡੀਆਂ ਜਿਹੜੀਆਂ ਪ੍ਰੋਪਰ ਚੱਲਦੀਆਂ ਨੇ, ਰਾਤ ਦੀਆਂ ਨਾਕੇ ਵਗੈਰਾ ਜਿਹੜੇ ਹੈਗੇ ਨੇ, ਸਾਡੇ ਆਊਟਰ ਨਾਕੇ ਨੇ ਜਾਂ ਸਾਡੇ ਨਾਕੇ ਪ੍ਰੋਪਰ ਲੱਗ ਰਹੇ ਨੇ, ਬਾਕੀ ਪੀਸੀਆਰਸ ਵੀ ਵਗੈਰਾ ਪੂਰੇ ਅਲਰਟ ਨੇ।
ਜਿਸ ਤਰ੍ਹਾਂ ਇਲੈਕਸ਼ਨ ਆ ਰਹੇ, ਇਲੈਕਸ਼ਨ ਨੂੰ ਲੈ ਕੇ ਜਿਹੜੀ ਆ ਅ, ਬਹੁਤ ਜਿਹੜੇ ਬੈਡ ਐਲੀਮੈਂਟ ਹੈਗੇ ਨੇ, ਉਹ ਬਾਹਰ ਨਿਕਲ ਕੇ ਆਉਂਦੇ ਹੈਗੇ ਨੇ, ਉਹਨਾਂ ਵਾਸਤੇ ਕਿਸ ਤਰ੍ਹਾਂ ਦਾ ਕੀਤਾ ਜਾ ਰਿਹਾ?
ਨਹੀਂ, ਬਿਲਕੁਲ ਉਹਨਾਂ ਵਾਸਤੇ ਵੀ ਇਹੀ ਸਾਰਾ ਤੁਹਾਨੂੰ ਮੈਂ ਜਿਵੇਂ ਪਹਿਲਾਂ ਕਿਹਾ ਵੀ ਜਿਹੜੀ ਇਹ ਇਹ ਸਾਰੇ ਇਲੈਕਸ਼ਨ ਦੇ ਮੱਦੇਨਜ਼ਰ ਜਿਹੜੀ ਹੈਗੀ ਹੈ ਸਿਕਿਉਰਿਟੀ ਤੇ ਲਾਅ ਐਂਡ ਆਰਡਰ ਮੇਨਟੇਨ ਰੱਖਣਾ ਪੁਲਿਸ ਦਾ ਜਿਹੜਾ ਮੇਨ ਅਹਿਮ ਡਿਊਟੀ ਹੈ। ਉਸੇ ਲੜੀ 'ਚ ਹੀ ਸਾਰਾ ਜਿਹੜਾ ਪ੍ਰੋਪਰ ਜਿਹੜਾ ਹੈਗਾ ਫਲੈਗ ਮਾਰਚ ਹੈ ਜਾਂ ਜਿਹੜੀ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਜਾ ਰਹੇ ਨੇ।
ਇਲੈਕਸ਼ਨ ਸੰਬੰਧੀ।